ਅਰਜੁਨ ਕਹਿਣ ਲੱਗੇ, ਭਗਵਾਨ, ਮੈਂ ਤੇ ਤੁਸਾਂ ਨੂੰ ਭਗਵਾਨ ਮੰਨਦਾ ਸੀ, ਪਰ ਅੱਜ ਤੁਸਾਂ ਨੇ ਰਾਮ ਨਾਮ ਜਪਿਆ ਤੇ ਆਪਣੀ ਥਕਾਵਟ ਨੂੰ ਦੂਰ ਕੀਤਾ। ਇਹ ਰਾਮ ਨਾਮ ਦੇ ਵਿੱਚ ਕੀ ਸ਼ਕਤੀ ਹੈ? ਭਗਵਾਨ ਕ੍ਰਿਸ਼ਨ ਕਹਿਣ ਲੱਗੇ, ਅਰਜੁਨ, ਤੂੰ ਨਾਦਾਨ ਹੈ, ਭੋਲਾ ਏਂ, ਤੈਨੂੰ ਪਤਾ ਨਹੀਂ ਕਿ ਰਾਮ ਨਾਮ ਦੇ ਵਿੱਚ ਕਿੰਨੀ ਸ਼ਕਤੀ ਹੈ। ਉਸ ਪਰਮਾਤਮਾ ਦਾ, ਵਾਹਿਗੁਰੂ ਦਾ ਨਾਮ ਜਪਣ ਦੇ ਨਾਲ ਕੀ ਫਲ ਮਿਲਦਾ ਹੈ, ਤੈਨੂੰ ਪਤਾ ਨਹੀਂ। ਭਗਵਾਨ ਕ੍ਰਿਸ਼ਨ ਨੇ ਆਪਣਾ ਰਥ ਇੱਕ ਦਰਖਤ ਦੇ ਹੇਠ ਰੋਕ ਦਿੱਤਾ। ਆਖਣ ਲੱਗੇ ਕ੍ਰਿਸ਼ਨ ਅਰਜੁਨ ਨੂੰ ਕਹਿਣ ਲੱਗੇ, ਅਰਜੁਨ, ਇਸ ਦਰਖਤ ਦੇ ਉੱਪਰ ਚੜ੍ਹ ਜਾ, ਉੱਪਰ ਇੱਕ ਆਲ੍ਹਣਾ ਹੈ, ਆਲ੍ਹਣੇ ਦੇ ਵਿੱਚ ਇੱਕ ਆਂਡਾ ਹੈ, ਉਹ ਆਂਡਾ ਤੈਨੂੰ ਦੱਸੇਗਾ ਕਿ ਰਾਮ ਨਾਮ ਦੇ ਵਿੱਚ ਕੀ ਸ਼ਕਤੀ ਹੈ। ਜਿਸ ਵੇਲੇ ਅਰਜੁਨ ਉਸ ਦਰਖਤ ਦੇ ਉੱਪਰ ਗਏ, ਉੱਪਰ ਇੱਕ ਆਲ੍ਹਣਾ ਸੀ, ਆਲ੍ਹਣੇ ਦੇ ਵਿੱਚ ਇੱਕ ਆਂਡਾ ਸੀ। ਆਂਡੇ ਨੂੰ ਜਾ ਕੇ ਕਹਿਣ ਲੱਗੇ ਕਿ ਹੇ ਜੀਵ, ਮੈਨੂੰ ਮੇਰੇ ਭਗਵਾਨ ਦਾ ਹੁਕਮ ਹੋਇਆ, ਮੈਂ ਤੇਰੇ ਕੋਲੋਂ ਇੱਕ ਸਵਾਲ ਪੁੱਛਾਂ, ਮੈਨੂੰ ਦੱਸ ਕਿ ਰਾਮ ਨਾਮ ਦੇ ਵਿੱਚ ਕੀ ਸ਼ਕਤੀ ਹੈ। ਜਿਸ ਵੇਲੇ ਅਰਜੁਨ ਨੇ ਉਸ ਆਂਡੇ ਦੇ ਕੋਲ ਜਾ ਕੇ ਸਵਾਲ ਕੀਤਾ ਤਾਂ ਆਂਡਾ ਉਛਲ ਕੇ ਜ਼ਮੀਨ ਦੇ ਉੱਤੇ ਡਿੱਗ ਪਿਆ ਤੇ ਜੀਵ ਦੀ ਮੌਤ ਹੋ ਗਈ। ਜਨਮ ਲੈਣ ਤੋਂ ਪਹਿਲਾਂ ਹੀ ਉਸ ਜੀਵ ਦੀ ਮੌਤ ਹੋ ਗਈ। ਅਰਜੁਨ ਹੇਠਾਂ ਆਏ, ਆ ਕੇ ਭਗਵਾਨ ਕ੍ਰਿਸ਼ਨ ਨੂੰ ਕਹਿਣ ਲੱਗੇ ਕਿ ਭਗਵਾਨ, ਅੱਜ ਮੈਂ ਦਰਖਤ ਦੇ ਉੱਪਰ ਗਿਆ ਤੇ ਆਂਡਾ ਥੱਲੇ ਡਿੱਗ ਪਿਆ, ਟਾਹਣੀ ਦੇ ਵਿੱਚੋਂ ਹਿੱਲ ਕੇ ਆਲ੍ਹਣੇ ਚੋਂ ਆਂਡਾ ਨੀਚੇ ਡਿੱਗ ਪਿਆ ਤੇ ਮੇਰੇ ਸਿਰ ਇੱਕ ਪਾਪ ਚੜ੍ਹ ਗਿਆ, ਮੈਂ ਪਾਪਾਂ ਦਾ ਭਾਗੀ ਬਣ ਗਿਆ। ਮੈਂ ਪਾਪਾਂ ਦਾ ਭਾਗੀ ਬਣ ਗਿਆ, ਮੇਰੇ ਸਿਰ ਦੇ ਉੱਤੇ ਇੱਕ ਪਾਪ ਚੜ੍ਹ ਗਿਆ। ਅਰਜੁਨ, ਚੱਲ ਅੱਗੇ ਨਗਰ ਦੇ ਵਿੱਚ ਇੱਕ ਗਊ ਦੇ ਬਛੜੇ ਨੇ ਜਨਮ ਲਿੱਤਾ, ਉਹ ਗਊ ਦਾ ਬਛੜਾ ਤੈਨੂੰ ਦੱਸੇਗਾ ਕਿ ਰਾਮ ਨਾਮ ਦੇ ਵਿੱਚ ਕੀ ਸ਼ਕਤੀ। ਭਗਵਾਨ ਕ੍ਰਿਸ਼ਨ ਨੇ ਅੱਗੇ ਜਾ ਕੇ ਰਥ ਗਊ ਦੇ ਬਛੜੇ ਦੇ ਕੋਲ ਰੋਕ ਦਿੱਤਾ ਕਿ ਇਹ ਬਛੜਾ ਤੈਨੂੰ ਜ਼ਰੂਰ ਦੱਸੇਗਾ ਕਿ ਰਾਮ ਨਾਮ ਦੇ ਵਿੱਚ ਕੀ ਸ਼ਕਤੀ ਹੈ। ਜਿਸ ਵੇਲੇ ਅਰਜੁਨ ਨੇ ਉਸ ਗਊ ਦੇ ਬਛੜੇ ਦੇ ਕੋਲ ਜਾ ਕੇ ਸਵਾਲ ਕੀਤਾ ਕਿ ਹੇ ਜੀਵ, ਮੇਰੇ ਭਗਵਾਨ ਦਾ ਹੁਕਮ ਹੋਇਆ ਕਿ ਮੈਂ ਤੇਰੇ ਕੋਲੋਂ ਇੱਕ ਸਵਾਲ ਪੁੱਛਾਂ, ਮੈਨੂੰ ਦੱਸ ਉਸ ਪਰਮਾਤਮਾ ਦੇ, ਉਸ ਵਾਹਿਗੁਰੂ ਦੇ ਨਾਮ ਦੇ ਵਿੱਚ ਕੀ ਸ਼ਕਤੀ ਹੈ, ਰਾਮ ਨਾਮ ਦੇ ਵਿੱਚ ਕੀ ਸ਼ਕਤੀ ਹੈ, ਮੈਂ ਤੇਰੇ ਕੋਲੋਂ ਪੁੱਛਣਾ ਚਾਹੁੰਦਾ। ਜਿਸ ਵੇਲੇ ਅਰਜੁਨ ਨੇ ਗਊ ਦੇ ਬਛੜੇ ਦੇ ਕੋਲ ਸਵਾਲ ਕੀਤਾ ਤਾਂ ਗਊ ਦਾ ਬਛੜਾ ਤੜਪਣ ਲੱਗ ਪਿਆ, ਜੀਵਾ ਬਾਹਰ ਆ ਗਈ ਅਤੇ ਉਸ ਦੀ ਮੌਤ ਹੋ ਗਈ।
ਅਰਜੁਨ ਨਿਰਾਸ਼ ਹੋਇਆ, ਭਗਵਾਨ, ਅੱਜ ਮੈਂ ਗਊ ਹੱਤਿਆ ਦੇ ਪਾਪਾਂ ਦਾ ਭਾਗੀ ਬਣ ਗਿਆ, ਮੇਰੇ ਸਿਰ ਦੇ ਉੱਤੇ ਗਊ ਹੱਤਿਆ ਦਾ ਪਾਪ ਚੜ੍ਹ ਗਿਆ। ਇਸ ਰਾਮ ਨਾਮ ਦੇ ਵਿੱਚ ਕੀ ਮਹਿਮਾ ਹੈ, ਕੀ ਸ਼ਕਤੀ ਹੈ, ਮੈਨੂੰ ਤੁਸੀਂ ਦੱਸ ਦਿਓ। ਅਰਜੁਨ, ਚੱਲ ਨਗਰ ਦੇ ਵਿੱਚ ਰਾਜੇ ਦੇ ਘਰ ਇੱਕ ਰਾਜਕੁਮਾਰ ਨੇ ਜਨਮ ਲਿਆ, ਜਿਹੜਾ ਅੰਨ੍ਹਾ, ਬੋਲਾ ਤੇ ਗੂੰਗਾ ਹੈ। ਉਹ ਰਾਜਕੁਮਾਰ ਤੈਨੂੰ ਤੇਰੇ ਸਵਾਲ ਦਾ ਜਵਾਬ ਜ਼ਰੂਰ ਦੱਸੇਗਾ। ਭਗਵਾਨ, ਜਿਹੜਾ ਰਾਜਕੁਮਾਰ ਅੰਨ੍ਹਾ, ਬੋਲਾ ਤੇ ਗੂੰਗਾ ਹੈ, ਨਾ ਤੇ ਮੈਨੂੰ ਦੇਖ ਸਕਦਾ ਹੈ, ਨਾ ਸੁਣ ਸਕਦਾ ਹੈ ਤੇ ਨਾ ਮੂੰਹੋਂ ਬੋਲ ਕੇ ਜਵਾਬ ਦੇ ਸਕਦਾ ਹੈ। ਉਹ ਰਾਜਕੁਮਾਰ ਮੇਰੇ ਸਵਾਲ ਦਾ ਜਵਾਬ ਮੈਨੂੰ ਕਿਵੇਂ ਦੇਵੇਗਾ? ਭਗਵਾਨ ਦਾ ਹੁਕਮ ਹੋਇਆ, ਅਰਜੁਨ ਰਾਜਕੁਮਾਰ ਦੇ ਕੋਲ ਗਏ, ਜਾ ਕੇ ਸਵਾਲ ਕੀਤਾ ਕਿ ਰਾਜਕੁਮਾਰ, ਮੈਨੂੰ ਮਾਫ ਕਰ ਦਵੀਂ, ਮੈਨੂੰ ਪਤਾ ਤੇਰੇ ਨਾਲ ਕੀ ਹੋਣਾ ਹੈ। ਮੇਰੇ ਭਗਵਾਨ ਦਾ ਹੁਕਮ ਹੋਇਆ, ਮੈਂ ਤੇਰੇ ਕੋਲੋਂ ਇੱਕ ਸਵਾਲ ਪੁੱਛਦਾ ਕਿ ਮੈਨੂੰ ਦੱਸ ਕਿ ਰਾਮ ਨਾਮ ਦੇ ਵਿੱਚ ਕੀ ਸ਼ਕਤੀ ਹੈ। ਜਿਸ ਵੇਲੇ ਅਰਜੁਨ ਨੇ ਸਵਾਲ ਕੀਤਾ, ਰਾਜਕੁਮਾਰ ਤੜਪਣ ਲੱਗ ਪਿਆ, ਜੀਵਾ ਬਾਹਰ ਆ ਗਈ। ਅਰਜੁਨ ਨਿਰਾਸ਼ ਹੋ ਕੇ ਨੱਠਣ ਲੱਗਿਆ ਤਾਂ ਗੂੰਗੇ ਰਾਜਕੁਮਾਰ ਨੇ ਆਵਾਜ਼ ਲਗਾਈ, ਅਰਜੁਨ, ਰੁਕ ਜਾ। ਗੂੰਗੇ ਰਾਜਕੁਮਾਰ ਨੇ ਆਵਾਜ਼ ਲਗਾਈ, ਅਰਜੁਨ, ਰੁਕ ਜਾ। ਕਿਉਂ ਤੂੰ ਪਿਛਲੇ ਤਿੰਨ ਜਨਮਾਂ ਦਾ ਇੱਕੋ ਹੀ ਸਵਾਲ ਨੂੰ ਲੈ ਕੇ ਮੇਰੇ ਪਿੱਛੇ ਪਿਆ? ਪਿਛਲੇ ਤਿੰਨ ਜਨਮਾਂ ਦਾ ਇੱਕੋ ਹੀ ਸਵਾਲ ਨੂੰ ਲੈ ਕੇ ਮੇਰੇ ਪਿੱਛੇ ਪਿਆ। ਅਰਜੁਨ ਕਹਿਣ ਲੱਗਾ, ਮੈਂ ਤੇ ਤੈਨੂੰ ਇਸੇ ਜਨਮ ਦਾ ਜਾਣਦਾ, ਮੈਨੂੰ ਕੀ ਪਤਾ ਕਿ ਪਿਛਲੇ ਜਨਮ ਦੇ ਵਿੱਚ ਤੂੰ ਕੀ ਸੀ। ਰਾਜਕੁਮਾਰ ਕਹਿਣ ਲੱਗਾ, ਅਰਜੁਨ, ਪਿਛਲੇ ਜਨਮ ਦੇ ਵਿੱਚ ਮੈਂ ਅਨੇਕਾਂ ਪਾਪ ਕੀਤੇ, ਬੇਅੰਤ ਪਾਪ ਕੀਤੇ। ਧਰਮ ਦਾ ਕੋਈ ਕੰਮ ਨਹੀਂ ਕੀਤਾ, ਕਦੇ ਸਤਸੰਗ ਨਹੀਂ ਸੁਣਿਆ, ਕੋਈ ਦਾਨ ਪੁੰਨ ਨਹੀਂ ਕੀਤਾ, ਮੈਂ ਅਨੇਕਾਂ ਪਾਪ ਕੀਤੇ। ਜਿਸ ਵੇਲੇ ਮੇਰੇ ਪਾਪਾਂ ਦਾ ਘੜਾ ਭਰ ਗਿਆ, ਉਸ ਪਰਮਾਤਮਾ ਨੇ ਮੈਨੂੰ ਇੱਕ ਪੰਛੀ ਦੀ ਜੋਨੀ ਦੇ ਵਿੱਚ ਭੇਜ ਦਿੱਤਾ। ਹਜੇ ਮੇਰਾ ਜਨਮ ਨਹੀਂ ਹੋਇਆ, ਮੈਂ ਆਂਡੇ ਦੇ ਅੰਦਰ ਸੀ। ਤੂੰ ਮੇਰੇ ਕੋਲ ਆ ਕੇ ਉਸ ਪਰਮ ਪਿਤਾ ਪਰਮਾਤਮਾ ਦਾ, ਵਾਹਿਗੁਰੂ ਦਾ ਨਾਮ ਜਪਿਆ। ਜਿਸ ਵੇਲੇ ਮੈਂ ਤੇਰੇ ਮੁਖ ਮੰਡਲ ਦੇ ਵਿੱਚੋਂ ਇੱਕ ਵਾਰ ਉਸ ਪਰਮਾਤਮਾ ਦਾ ਨਾਮ ਸੁਣਿਆ ਤੇ ਮੇਰੇ ਪਾਪ ਕੱਟੇ ਗਏ।
ਜਨਮ ਲੈਣ ਤੋਂ ਪਹਿਲਾਂ ਹੀ ਮੇਰੀ ਮੁਕਤੀ ਹੋ ਗਈ। ਦੂਜਾ ਜਨਮ ਮੈਨੂੰ ਗਊ ਦੇ ਬਛੜੇ ਦੇ ਰੂਪ ਦੇ ਵਿੱਚ ਮਿਲਿਆ। ਅਜੇ ਵੀ ਮੇਰੇ ਪਾਪ ਬਕਾਇਆ ਰਹਿੰਦੇ ਸੀ ਕਿ ਮੈਂ ਗਊ ਦੇ ਬਛੜੇ ਦੇ ਰੂਪ ਦੇ ਵਿੱਚ ਜਨਮ ਲਿਆ। ਦੂਜੀ ਵਾਰ ਫਿਰ ਤੂੰ ਮੇਰੇ ਕੋਲ ਆ ਕੇ ਉਸ ਪਰਮਾਤਮਾ ਦਾ ਨਾਮ ਜਪਿਆ ਤੇ ਮੇਰੇ ਪਾਪ ਕੱਟ ਦਿੱਤੇ। ਤੀਜਾ ਜਨਮ ਮੈਨੂੰ ਇਨਸਾਨ ਦਾ ਮਿਲਿਆ, ਪਰ ਅਜੇ ਵੀ ਮੇਰੇ ਕੁਝ ਪਾਪ ਬਕਾਇਆ ਰਹਿੰਦੇ ਸਨ, ਜਿਨ੍ਹਾਂ ਦੀ ਖਾਤਰ ਮੈਂ ਅੰਨ੍ਹਾ, ਬੋਲਾ ਤੇ ਗੂੰਗਾ ਰਹਿ ਗਿਆ। ਜਿਸ ਵੇਲੇ ਤੂੰ ਤੀਜੀ ਵਾਰ ਮੇਰੇ ਕੋਲ ਆ ਕੇ ਉਸ ਪਰਮ ਪਿਤਾ ਪਰਮਾਤਮਾ ਦਾ ਨਾਮ ਜਪਿਆ, ਤਾਂ ਮੇਰੇ ਅੱਖਾਂ ਤੋਂ ਦਿਖਣ ਲੱਗ ਪਿਆ, ਕੰਨਾਂ ਦੇ ਵਿੱਚ ਸੁਣਨ ਲੱਗ ਪਿਆ ਤੇ ਮੂੰਹ ਦੇ ਵਿੱਚ ਜ਼ਬਾਨ ਆ ਗਈ। ਸੋ ਕਹਿਣ ਦਾ ਭਾਵ, ਤਿੰਨ ਵਾਰ ਜੇ ਉਸ ਪਰਮ ਪਿਤਾ ਪਰਮਾਤਮਾ ਦਾ ਨਾਮ ਧਿਆਨ ਦੇ ਨਾਲ ਸੁਣਦੇ ਹਾਂ ਤਾਂ ਤਿੰਨ ਜਨਮਾਂ ਦੇ ਪਾਪ ਕੱਟੇ ਜਾਂਦੇ ਨੇ। ਜੇ ਤਿੰਨ ਵਾਰ ਸੁਣਦੇ ਹਾਂ ਧਿਆਨ ਦੇ ਨਾਲ, ਸ਼ਰਧਾ ਦੇ ਨਾਲ ਉਸ ਪਰਮਾਤਮਾ ਦਾ ਨਾਮ ਸੁਣਦੇ ਹਾਂ ਤਾਂ ਤਿੰਨ ਜਨਮਾਂ ਦੇ ਪਾਪ ਕੱਟੇ ਜਾਂਦੇ ਨੇ। ਜੇ ਤਿੰਨ ਵਾਰ ਆਪਣੇ ਮੁਖ ਮੰਡਲ ਦੇ ਵਿੱਚ ਉਸ ਪਰਮਾਤਮਾ ਦਾ, ਉਸ ਵਾਹਿਗੁਰੂ ਦਾ ਨਾਮ ਜਪਿਆ ਜਾਵੇ ਤਾਂ ਤਿੰਨ ਪੀੜ੍ਹੀਆਂ ਦੇ ਪਾਪ ਕੱਟੇ ਜਾਂਦੇ ਨੇ। ਜੇ ਸਾਰੀ ਰਾਤ ਮਾਂ ਦੇ ਦਰਬਾਰ ਦੇ ਵਿੱਚ ਬੈਠ ਕੇ, ਸਾਰੀ ਰਾਤ ਉਸ ਪਰਮਾਤਮਾ ਦੇ ਦਰਬਾਰ ਦੇ ਵਿੱਚ ਬੈਠ ਕੇ ਸਤਸੰਗ ਸੁਣਦੇ ਆਂ, ਕੀਰਤਨ ਸੁਣਦੇ ਆਂ, ਦੀਵਾਨ ਸੁਣਦੇ ਆਂ, ਤਾਂ ਪਤਾ ਨਹੀਂ ਕਿੰਨੇ ਕੁਲਾਂ ਦੇ ਪਾਪ ਕੱਟੇ ਜਾਂਦੇ ਨੇ। ਦੱਬ ਕੇ ਜੈਕਾਰਾ ਲਗਾਓ, ਜੈਕਾਰਾ ਸ਼ੇਰਾਂ ਵਾਲੀ ਦਾ, ਬੋਲ ਸਾਚੇ ਦਰਬਾਰ ਕੀ। ਇੰਨੀ ਜ਼ੋਰ ਦੀ ਜੈਕਾਰਾ ਲਗਾਓ ਤਾਂ ਕਿ ਭਗਵਤੀ ਮਾਂ ਨੂੰ ਗੁਫਾ ਦੇ ਵਿੱਚ ਪਤਾ ਲੱਗ ਜਾਵੇ ਕਿ ਅੱਜ ਨਗਰ ਝੰਮਟ ਦੇ ਅੰਦਰ ਭਗਤ ਉਸ ਨੂੰ ਯਾਦ ਕਰ ਰਹੇ ਨੇ। ਮੈਂ ਭਗਤਾਂ ਨੂੰ ਦਰਸ਼ਨ ਦੇਣ ਜਾਣਾ ਹੈ। ਜਿੱਥੇ ਮਾਂ ਦਾ ਜਾਗਰਣ ਹੋਵੇ, ਕਥਾ ਹੋਵੇ, ਕੀਰਤਨ ਹੋਵੇ, ਮਾਂ ਜਗਦੰਬੇ ਇੱਕ ਵਾਰ ਫੇਰਾ ਜ਼ਰੂਰ ਪਾਉਂਦੀ ਆ। ਪਤਾ ਨਹੀਂ ਆਪਣੇ ਵਿੱਚੋਂ ਕਿਹੜੀ ਕਿਹੜੀ ਪਵਿੱਤਰ ਆਤਮਾ ਨੇ ਮਾਂ ਜਗਦੰਬੇ ਦੇ ਦਰਸ਼ਨ ਕਰਨੇ ਨੇ। ਦੱਬ ਕੇ ਜੈਕਾਰਾ ਲਗਾਓ, ਜੈਕਾਰਾ ਸ਼ੇਰਾਂ ਵਾਲੀ ਦਾ, ਬੋਲ ਸਾਚੇ ਦਰਬਾਰ ਕੀ। ਸੋ ਧੰਨਵਾਦੀ ਆਂ ਮੇਰਾ ਵੀਰ ਗੋਗਾ ਜੀ, ਜਿਨ੍ਹਾਂ ਨੇ ਬਹੁਤ ਦੇਰ ਬਾਅਦ ਝੰਮਟ ਪਿੰਡ ਵਿਖੇ ਜਾਗਰਣ ਦੇ ਵਿੱਚ ਹਾਜ਼ਰੀ ਲਵਾਉਣ ਦਾ ਮੌਕਾ ਮਿਲਿਆ। ਸ਼ਾਇਦ ਥੋੜ੍ਹੇ ਭਗਤ ਹੋਣਗੇ ਜਿਹੜੇ ਮੈਨੂੰ ਜਾਣਦੇ ਹੋਣਗੇ।
ਵਰਿੰਦਾਵਨ ਆਸ਼ਰਮ ਦੇ ਵਿੱਚ ਰਹਿਣਾ, ਇਸ ਟਾਈਮ ਮੌਕਾ ਮਿਲਿਆ ਆਉਣ ਦਾ। ਸੋ ਧੰਨਵਾਦੀ ਆਂ ਕਮੇਟੀ ਵਾਲਿਆਂ ਦਾ। ਤਾਰਾ ਰਾਣੀ ਦੀ ਕਥਾ ਸ਼ੁਰੂ ਕਰਨ ਲੱਗਿਆਂ, ਧਿਆਨ ਦੇ ਨਾਲ ਸੁਣਨਾ। ਇੱਕ ਰਾਜਾ ਦਕਸ਼ ਮਾਂ ਜਗਦੰਬੇ ਦੀ ਪੂਜਾ ਕਰਿਆ ਕਰਦਾ। ਰਾਜੇ ਦੇ ਘਰ ਕੋਈ ਔਲਾਦ ਨਹੀਂ ਸੀ। ਔਲਾਦ ਦੀ ਪ੍ਰਾਪਤੀ ਦੇ ਲਈ ਰਾਜੇ ਨੇ ਮਹਿਲਾਂ ਦੇ ਵਿੱਚ ਇੱਕ ਜੱਗ ਰਚਾਇਆ। ਜਾਗੇ ਵਾਲੀ ਰਾਤ ਮਾਂ ਜਗਦੰਬੇ ਨੇ ਰਾਜੇ ਸਪਰਸ਼ ਨੂੰ ਦਰਸ਼ਨ ਦਿੱਤੇ, ਵਰਦਾਨ ਦਿੱਤਾ ਕਿ ਰਾਜਨ, ਤੇਰੇ ਘਰ ਇੱਕ ਕੰਨਿਆ ਜਨਮ ਲੈ ਕੇ ਆਵੇਗੀ। ਉਹ ਕੰਨਿਆ ਮੇਰੀ ਭਗਤੀ ਕਰੇਗੀ, ਮੇਰਾ ਗੁਣਗਾਨ ਕਰੇਗੀ। ਜਿੱਥੇ ਵੀ ਉਹ ਕੰਨਿਆ ਮੈਨੂੰ ਬੁਲਾਵੇਗੀ, ਮੈਂ ਦੌੜੀ ਚਲੀ ਆਵਾਂਗੀ। ਮੇਰੀ ਭਗਤੀ ਦੇ ਵਿੱਚ ਇੰਜ ਮਗਨ ਹੋ ਜਾਵੇਗੀ, ਤੇਰੇ ਕੁੱਲ ਦਾ ਨਾਮ ਤੇਰੀ ਬੇਟੀ ਰੋਸ਼ਨ ਕਰੇਗੀ, ਤੇਰੇ ਅੰਸ਼ ਦਾ ਨਾਮ ਮੈਂ ਚਮਕਾਵਾਂਗੀ। ਜਿਸ ਵੇਲੇ ਰਾਜਾ ਨੀਂਦ ਤੋਂ ਉੱਠ ਕੇ ਬੈਠੇ, ਸਮਾਚਾਰ ਮਿਲਿਆ, ਮਹਾਰਾਜ, ਤੁਹਾਡੇ ਮਹਿਲਾਂ ਦੇ ਵਿੱਚ ਇੱਕ ਕੰਨਿਆ ਨੇ ਜਨਮ ਲਿੱਤਾ, ਉਸ ਦੇ ਮੱਥੇ ਤੇ ਇੰਜ ਨੂਰ ਚਮਕ ਰਿਹਾ, ਇੰਜ ਜਾਪਦਾ ਮਾਂ ਦੁਰਗਾ ਨੇ ਤੁਹਾਡੇ ਮਹਿਲਾਂ ਦੇ ਵਿੱਚ ਜਨਮ ਲੈ ਲਿਆ। माथा भरा है नूर से, रूप का है गुलजार, कन्या क्या थी शुक्र वह दुर्गा का अवतार। ਮਹਾਰਾਜ, ਇੰਜ ਜਾਪਦਾ ਜਿਵੇਂ ਮਾਂ ਦੁਰਗਾ ਨੇ ਤੁਹਾਡੇ ਮਹਿਲਾਂ ਦੇ ਵਿੱਚ ਜਨਮ ਲੈ ਲਿਆ। ਰਾਜਾ ਖੁਸ਼ੀ ਦੇ ਵਿੱਚ ਆ ਗਿਆ। ਉਸ ਅੱਖ ਦੇ ਤਾਰੇ ਦਾ ਨਾਮ ਤਾਰਾ ਰੱਖ ਦਿੱਤਾ। ਤਾਰਾ ਲਾਡਾਂ ਤੇ ਪਿਆਰ ਦੇ ਨਾਲ ਪਲਦੀ ਹੋਈ 1 ਸਾਲ ਦੀ ਹੋ ਗਈ। ਦੂਜੇ ਸਾਲ ਇੱਕ ਹੋਰ ਕੰਨਿਆ ਰਾਜੇ ਦੇ ਘਰ ਜਨਮ ਲੈ ਕੇ ਆ ਗਈ। ਜਿਹੜੀ ਕੰਨਿਆ ਦੂਜੇ ਸਾਲ ਜਨਮ ਲੈ ਕੇ ਆਈ, ਉਹ ਸਾਂਵਲੇ ਰੰਗ ਦੀ ਸੀ, ਪੱਕੇ ਰੰਗ ਦੀ ਸੀ। ਮਹਾਰਾਜ ਨੇ ਜੋਤਸ਼ੀਆਂ ਨੂੰ ਬੁਲਾ ਲਿਆ, ਆਖਿਆ ਕਿ ਇਸ ਕੰਨਿਆ ਨੇ ਪਿਛਲੇ ਜਨਮ ਦੇ ਵਿੱਚ ਅਜਿਹਾ ਕਿਹੜਾ ਮਾੜਾ ਕੰਮ ਕੀਤਾ ਜੋ ਇਸ ਕੰਨਿਆ ਨੂੰ ਇਸ ਤਰ੍ਹਾਂ ਦਾ ਰੰਗ ਰੂਪ ਮਿਲਿਆ? ਕਿਹੜਾ ਮਾੜਾ ਕੰਮ ਕੀਤਾ? ਪਹਿਲੀ ਕੰਨਿਆ ਦੇ ਮੱਥੇ ਦੇ ਉੱਤੇ ਨੂਰ ਚਮਕ ਰਿਹਾ ਤੇ ਦੂਜੀ ਸਾਂਵਲੇ ਰੰਗ ਦੀ ਹੈ। ਪੰਡਿਤ ਉਸ ਕੰਨਿਆ ਦੀ ਜਨਮ ਕੁੰਡਲੀ ਦੇਖ ਕੇ ਆਖਣ ਲੱਗੇ, ਮਹਾਰਾਜ, ਅਸੀਂ ਤੁਹਾਨੂੰ ਇਸ ਕੰਨਿਆ ਦੇ ਪਿਛਲੇ ਦੋ ਜਨਮਾਂ ਦਾ ਹਾਲ ਸੁਣਾਉਣ ਲੱਗੇ ਹਾਂ ਕਿ ਇਸ ਕੰਨਿਆ ਨੇ ਪਿਛਲੇ ਜਨਮ ਦੇ ਵਿੱਚ ਕਿਹੜਾ ਮਾੜਾ ਕੰਮ ਕੀਤਾ ਜੋ ਇਸ ਤਰ੍ਹਾਂ ਦਾ ਰੰਗ ਰੂਪ ਮਿਲਿਆ। ਪਿਛਲੇ ਜਨਮ ਦੇ ਵਿੱਚ ਇੱਕ ਰਾਜਾ ਦਕਸ਼ ਮਾਂ ਜਗਦੰਬੇ ਦੀ ਪੂਜਾ ਕਰਿਆ ਕਰਦਾ ਤੇ ਉਸ ਦੇ ਘਰ ਦੋ ਲੜਕੀਆਂ ਨੇ ਜਨਮ ਲਿੱਤਾ, ਇੱਕ ਦਾ ਨਾਮ ਤਾਰਾ ਤੇ ਦੂਜੀ ਦਾ ਨਾਮ ਸਿਤਾਰਾ ਸੀ।
ਦੋਵੇਂ ਭੈਣਾਂ ਮਾਂ ਦੀ ਭਗਤੀ ਕਰਦੀਆਂ, ਗੁਣਗਾਨ ਕਰਦੀਆਂ, ਸ਼ਾਮ ਵੇਲੇ ਫਲੋਹਾਰ ਕਰਕੇ ਵਰਤ ਦਾ ਪਾਰਨਾ ਕਰਦੀਆਂ, ਫਲ ਖਾ ਕੇ ਵਰਤ ਦਾ ਪਾਰਨਾ ਕਰਦੀਆਂ। ਇੱਕ ਵਾਰ ਤਾਰਾ ਨੇ ਆਪਣੀ ਛੋਟੀ ਭੈਣ ਸਿਤਾਰਾ ਨੂੰ 2 ਟਕੇ ਦੇ ਕੇ ਬਾਜ਼ਾਰ ਦੇ ਵਿੱਚ ਭੇਜ ਦਿੱਤਾ ਕਿ ਸਿਤਾਰਾ, ਜਾ ਬਾਜ਼ਾਰ ਦੇ ਅੰਦਰ ਜਾ ਕੇ ਫਲ ਲੈ ਆ, ਤਾਂ ਕਿ ਫਲ ਖਾ ਕੇ ਆਪਾਂ ਵਰਤ ਦਾ ਪਾਰਨਾ ਕਰ ਲਈਏ। ਸਿਤਾਰਾ ਬਾਜ਼ਾਰ ਦੇ ਅੰਦਰ ਗਈ। ਚੌਕ ਦੇ ਵਿੱਚ ਇੱਕ ਇਨਸਾਨ ਮਾਸ ਵੇਚ ਰਿਹਾ ਸੀ। ਸਿਤਾਰਾ ਨੂੰ ਸੁਗੰਧ ਚੰਗੀ ਲੱਗੀ ਅਤੇ 1 ਟਕੇ ਦਾ ਮਾਸ ਖਾ ਕੇ ਵਰਤ ਦਾ ਪਾਰਨਾ ਕਰ ਲਿਆ। ਦੂਜੇ ਟਕੇ ਦੇ ਫਲ ਲਿਜਾ ਕੇ ਤਾਰਾ ਨੂੰ ਦੇ ਦਿੱਤੇ। ਕਹਿੰਦੀ, ਭੈਣ, ਮੈਂ ਬਾਜ਼ਾਰ ਦੇ ਅੰਦਰ ਮਹਾਪ੍ਰਸਾਦ ਖਾ ਕੇ ਵਰਤ ਦਾ ਪਾਰਨਾ ਕਰ ਆਈ ਆਂ, ਤੂੰ ਵੀ ਫਲ ਖਾ ਕੇ ਵਰਤ ਦਾ ਪਾਰਨਾ ਕਰ। ਤਾਰਾ ਕਹਿਣ ਲੱਗੀ, ਸਿਤਾਰਾ, ਤੂੰ ਅਜਿਹੀ ਕਿਹੜੀ ਵਸਤੂ ਖਾ ਕੇ ਵਰਤ ਦਾ ਪਾਰਨਾ ਕੀਤਾ ਜੋ ਤੇਰਾ ਕੱਲਿਆਂ ਖਾਣ ਨੂੰ ਮਨ ਕੀਤਾ? ਕੀ ਖਾ ਕੇ ਆਈ ਆਂ? ਸਿਤਾਰਾ ਨੇ ਸਾਰੀ ਗੱਲ ਸੁਣਾ ਦਿੱਤੀ। ਤਾਰਾ ਕਹਿਣ ਲੱਗੀ, ਸਿਤਾਰਾ, ਜਿਹੜੀ ਚੀਜ਼ ਦਾ ਮਾਂ ਦੇ ਨਵਰਾਤਰਿਆਂ ਦੇ ਦਿਨਾਂ ਦੇ ਅੰਦਰ ਨਾਮ ਲੈਣਾ ਵੀ ਪਾਪ ਹੁੰਦਾ ਹੈ, ਤੂੰ ਉਸ ਨੂੰ ਖਾ ਕੇ ਵਰਤ ਦਾ ਪਾਰਨਾ ਕੀਤਾ। ਜਾ, ਅਗਲੇ ਜਨਮ ਦੇ ਵਿੱਚ ਤੂੰ ਛਿਪਕਲੀ ਬਣ ਜਾਵੀਂ ਤੇ ਸਾਰੀ ਉਮਰ ਮਾਸ ਖਾਂਦੀ ਰਵੀਂ। ਆਪਣੀ ਛੋਟੀ ਭੈਣ ਨੂੰ ਸ਼ਰਾਪ ਦੇ ਦਿੱਤਾ ਕਿ ਅਗਲੇ ਜਨਮ ਦੇ ਵਿੱਚ ਤੂੰ ਛਿਪਕਲੀ ਬਣੇਂਗੀ ਤੇ ਸਾਰੀ ਉਮਰ ਮਾਸ ਖਾਂਦੀ ਰਵੇਂਗੀ। ਸਿਤਾਰਾ ਕਹਿਣ ਲੱਗੀ, ਤਾਰਾ, ਤੇਰਾ ਦਿੱਤਾ ਸ਼ਰਾਪ ਮੈਨੂੰ ਭੁਗਤਣਾ ਪਵੇਗਾ, ਪਰ ਮੈਨੂੰ ਇੱਕ ਗੱਲ ਦੱਸ ਕਿ ਮੇਰੀ ਮੁਕਤੀ ਕਿਸ ਤਰ੍ਹਾਂ ਹੋਵੇਗੀ? ਤਾਰਾ ਕਹਿਣ ਲੱਗੀ, ਸਿਤਾਰਾ, ਹੁਣ ਸਤਯੁਗ ਹੈ, ਇਸ ਤੋਂ ਬਾਅਦ ਦੁਆਪਰ ਆਵੇਗਾ। ਦੁਆਪਰ ਯੁੱਗ ਦੇ ਵਿੱਚ ਜਿਸ ਵੇਲੇ ਪੰਜੇ ਪਾਂਡਵ ਰਲ ਕੇ ਕਾਂਗੜੇ ਦੇ ਪਹਾੜ ਦੇ ਉੱਤੇ ਇੱਕ ਮੰਦਰ ਬਣਾਉਣਗੇ, ਮੰਦਰ ਦੇ ਵਿੱਚ ਜਾਗਾ ਹੋਵੇਗਾ। ਜਦੋਂ ਜਾਗਾ ਪੂਰਾ ਹੋ ਜਾਵੇਗਾ, ਤੇਰੀ ਸ਼ਰਾਪ ਤੋਂ ਮੁਕਤੀ ਹੋ ਜਾਵੇਗੀ। ਜੇ ਜਾਗਾ ਅਧੂਰਾ ਰਹਿ ਗਿਆ, ਭੰਗ ਹੋ ਗਿਆ, ਤਾਂ ਤੂੰ ਜਨਮਾਂ ਜਨਮਾਂ ਤੱਕ ਇਸੇ ਰੂਪ ਦੇ ਵਿੱਚ ਭਟਕਦੀ ਰਵੇਂਗੀ।
ਤਾਰਾ ਅਪਸਰਾ ਬਣ ਕੇ ਇੰਦਰ ਲੋਕ ਦੇ ਵਿੱਚ ਚਲੀ ਗਈ। ਸਿਤਾਰਾ ਛਿਪਕਲੀ ਬਣ ਕੇ ਕਾਂਗੜੇ ਦੇ ਪਹਾੜ ਦੇ ਉੱਤੇ ਘੁੰਮ ਰਹੀ ਹੈ ਕਿ ਕਿਸ ਥਾਂ ਦੇ ਉੱਤੇ ਪਾਂਡਵ ਮੰਦਰ ਬਣਾਣਗੇ, ਜਾਗਾ ਹੋਵੇਗਾ ਤੇ ਮੇਰੀ ਮੁਕਤੀ ਹੋਵੇਗੀ। ਦੁਆਪਰ ਯੁੱਗ ਆ ਗਿਆ। ਜਿਸ ਤਰ੍ਹਾਂ ਅੱਜ ਆਪਣੇ ਨਗਰ ਦੇ ਵਿੱਚ ਜਾਗਰਣ ਹੋ ਰਿਹਾ ਹੈ, ਦੁਆਪਰ ਯੁੱਗ ਦੇ ਵਿੱਚ ਰਾਜਾ ਮਾਨ ਸਿੰਘ ਦੇ ਮਹਿਲਾਂ ਦੇ ਵਿੱਚ ਵੀ ਇਸੇ ਤਰ੍ਹਾਂ ਜਾਗਰਣ ਹੋ ਰਿਹਾ। ਭਗਤ ਆਵਾਜ਼ਾਂ ਲਗਾ ਰਹੇ ਨੇ, ਕਹਿ ਰਹੇ ਨੇ, "ਆ ਜਾ ਮਾਂ, ਤੈਨੂੰ ਅੱਖੀਆਂ ਉਡੀਕਦੀਆਂ।" ਮਾਂ ਨੂੰ ਯਾਦ ਕਰ ਰਹੇ ਨੇ। ਮਾਂ ਨੇ ਭਗਤਾਂ ਦੀ ਆਵਾਜ਼ ਸੁਣੀ। ਸਿੰਘ ਦੇ ਉੱਤੇ ਸਵਾਰ ਹੋ ਕੇ ਲੰਗਰ ਵੀਰ ਨੂੰ ਨਾਲ ਲੈ ਕੇ ਰਾਜਾ ਮਾਨ ਸਿੰਘ ਦੇ ਮਹਿਲਾਂ ਦੇ ਵੱਲ ਜਾ ਰਹੇ ਨੇ ਭਗਤਾਂ ਨੂੰ ਦਰਸ਼ਨ ਦੇਣ ਦੇ ਲਈ। ਭਗਤਾਂ ਨੂੰ ਦਰਸ਼ਨ ਦੇਣ ਦੇ ਲਈ ਜਾ ਰਹੇ ਨੇ। ਰਾਸਤੇ ਦੇ ਵਿੱਚ ਮਾਂ ਦੇ ਕੰਨਾਂ ਦੇ ਵਿੱਚ ਜੈ ਮਾਂ, ਜੈ ਮਾਂ ਦੀ ਆਵਾਜ਼ ਪਈ। ਲੰਗਰ ਵੀਰ, ਅੱਧੀ ਰਾਤ ਵੇਲੇ ਇਸ ਭਿਆਨਕ ਜੰਗਲ ਦੇ ਵਿੱਚ ਕੌਣ ਮਾਂ ਨੂੰ ਯਾਦ ਕਰ ਰਿਹਾ, ਮੈਨੂੰ ਯਾਦ ਕਰ ਰਿਹਾ ਹੈ? ਲੰਗਰ ਵੀਰ ਨੇ ਜਾ ਕੇ ਵੇਖਿਆ, ਇੱਕ ਭਗਤ ਭਗਵੇਂ ਕੱਪੜੇ ਪਾ ਕੇ ਨਦੀ ਕਿਨਾਰੇ ਜੈ ਮਾਂ, ਜੈ ਮਾਂ ਕਰ ਰਿਹਾ ਸੀ। ਭਗਤਾ, ਤੂੰ ਕੌਣ ਹੈ? ਅੱਧੀ ਰਾਤ ਵੇਲੇ ਤੇ ਮਾਂ ਨੂੰ ਯਾਦ ਕਰ ਰਿਹਾ। ਭਗਤ ਕਹਿਣ ਲੱਗਿਆ, ਨਾਮ ਮੇਰਾ ਧਿਆਨੂ ਹੈ, ਮੈਂ ਮਾਂ ਜਗਦੰਬੇ ਦਾ ਜਾਇਆ ਹਾਂ। ਨਾਮ ਮਹਾਰਾਣੀ ਕਾ ਧਿਆਨੇ ਮੈਂ ਜਨਮ ਧਾਰ ਆਇਆ। ਤੇਰਾ ਨਾਮ ਧਿਆਨੂ ਹੈ, ਚੱਲ ਮਾਂ ਜਗਦੰਬੇ ਤੈਨੂੰ ਦਰਸ਼ਨ ਦੇਣ ਦੇ ਲਈ ਆਏ ਨੇ। ਧਿਆਨੂ ਨੱਸਿਆ ਨੱਸਿਆ ਗਿਆ, ਜਾ ਕੇ ਮਾਂ ਜੀ ਦੇ ਚਰਨਾਂ ਦੇ ਵਿੱਚ ਸ਼ੀਸ਼ ਝੁਕਾਇਆ। ਮਾਂ ਜਗਦੰਬੇ ਕਹਿਣ ਲੱਗੇ, ਧਿਆਨੂ, ਅੱਜ ਰਾਜਾ ਮਾਨ ਸਿੰਘ ਦੇ ਮਹਿਲਾਂ ਦੇ ਵਿੱਚ ਜਾਗਾ ਹੈ, ਚੱਲ ਤੂੰ ਵੀ ਸਾਡੇ ਨਾਲ ਜਾਗੇ ਤੇ ਹਾਜ਼ਰੀ ਲਵਾ ਲੈ। ਮਾਂ ਜਗਦੰਬੇ ਧਿਆਨੂ ਤੇ ਲੰਗਰ ਵੀਰ ਨੂੰ ਨਾਲ ਲੈ ਕੇ ਜਾਗੇ ਤੇ ਪਹੁੰਚ ਗਏ। ਸਾਰੇ ਭਗਤਾਂ ਨੂੰ ਦਰਸ਼ਨ ਦਿੱਤੇ। ਜੈਕਾਰਾ ਦਰਸ਼ਨ ਦੇਣ ਵਾਲੀ ਦਾ, ਬੋਲ ਸਾਚੇ ਦਰਬਾਰ ਕੀ। ਉਸੇ ਵੇਲੇ ਸਾਰੇ ਭਗਤਾਂ ਨੇ ਆਪਣੀ ਆਪਣੀ ਭੇਟਾ ਮਾਂ ਜੀ ਦੇ ਚਰਨਾਂ ਦੇ ਵਿੱਚ ਰੱਖ ਦਿੱਤੀ, ਅਰਦਾਸ ਕਰਵਾ ਦਿੱਤੀ। ਮਾਂ ਜਗਦੰਬੇ ਕਹਿਣ ਲੱਗੇ, ਧਿਆਨੂ, ਤੂੰ ਜਾਗੇ ਦੇ ਵਿੱਚ ਆਇਆ, ਤੂੰ ਕੀ ਭੇਟਾ ਲੈ ਕੇ ਆਇਆ? ਮਾਂ ਜੀ, ਕੋਈ ਲਿਆਵੇ ਫੁੱਲ ਪਤਾਸ਼ੇ, ਕੋਈ ਕਿਸ਼ਮਿਸ਼ ਮੇਵਾ, ਮੈਂ ਤੇ ਤੁਹਾਡਾ ਹੀ ਨਾਮ ਲੈ ਕੇ ਆਇਆ। ਧਿਆਨੂ, ਤੂੰ ਜਾਗੇ ਦੇ ਵਿੱਚ ਆਇਆ, ਤੈਨੂੰ ਕੁਝ ਨਾ ਕੁਝ ਭੇਟਾ ਜ਼ਰੂਰ ਕਰਨੀ ਪਵੇਗੀ। ਮਾਂ ਜੀ, ਤੁਸਾਂ ਨੇ ਭੇਟਾ ਲੈਣੀ ਹੈ? ਹਾਂ, ਤੈਨੂੰ ਭੇਟਾ ਦੇਣੀ ਪਵੇਗੀ, ਤੂੰ ਜੱਗ ਦੇ ਵਿੱਚ ਆਇਆ। ਧਿਆਨੂ ਕਹਿਣ ਲੱਗਿਆ, ਮਾਂ ਜੀ, ਜੇ ਤੁਸਾਂ ਨੇ ਭੇਟਾ ਲੈਣੀ ਹੈ ਤਾਂ ਮੈਂ ਆਪਣਾ ਸਰ ਕੱਟ ਕੇ ਤੁਸਾਂ ਨੂੰ ਭੇਟ ਕਰ ਦਵਾਂਗਾ। ਧਿਆਨੂ, ਕਹਿਣਾ ਬਹੁਤ ਆਸਾਨ ਹੁੰਦਾ ਹੈ। ਮਾਂ ਜੀ, ਜੇ ਮੈਂ ਆਪਣਾ ਸਰ ਕੱਟ ਕੇ ਆਪਣੇ ਹੱਥਾਂ ਦੇ ਵਿੱਚ ਚੁੱਕ ਕੇ ਤੁਹਾਡੇ ਚਰਨਾਂ ਦੇ ਵਿੱਚ ਭੇਂਟ ਕਰ ਦਵਾਂ ਤਾਂ ਮੇਰੀ ਭੇਟਾ ਸਵੀਕਾਰ ਕਰ ਲੈਣਾ, ਅਨਿਥਾ ਮੇਰੀ ਭੇਟਾ ਸਵੀਕਾਰ ਨਾ ਕਰਨਾ। ਧਿਆਨੂ, ਆਪਣੇ ਸਰ ਦੀ ਭੇਟਾ ਕਰਵਾ ਦੇਵੇਂਗਾ, ਉਸ ਤੋਂ ਬਾਅਦ ਅਰਦਾਸ ਵੀ ਕਰਵਾਣੀ ਪਵੇਗੀ। ਅਰਦਾਸ ਕਿਹੜੀ ਚੀਜ਼ ਦੀ ਕਰਵਾਵੇਂਗਾ? ਮਾਂ ਜੀ, ਜੇ ਤੁਸਾਂ ਨੂੰ ਮੇਰੇ ਸਰ ਦੀ ਭੇਟਾ ਸਵੀਕਾਰ ਹੋ ਜਾਵੇ ਤਾਂ ਮੇਰੇ ਬਾਕੀ ਦੇ ਸਰੀਰ ਦੀ ਅਰਦਾਸ ਕਬੂਲ ਕਰ ਲੈਣਾ। ਜੈਕਾਰਾ ਸ਼ੇਰਾਂ ਵਾਲੀ ਦਾ, ਬੋਲ ਸਾਚੇ ਦਰਬਾਰ ਕੀ। ਉਸ ਵੇਲੇ ਧਿਆਨੂ ਨੇ ਆਪਣਾ ਸਰ ਕੱਟ ਕੇ ਮਾਂ ਜੀ ਦੇ ਚਰਨਾਂ ਦੇ ਵਿੱਚ ਭੇਟ ਕਰ ਦਿੱਤਾ। ਆਪਣੇ ਹੱਥਾਂ ਦੇ ਵਿੱਚ ਚੁੱਕ ਕੇ ਮਾਂ ਜੀ ਦੇ ਚਰਨਾਂ ਦੇ ਵਿੱਚ ਰੱਖ ਦਿੱਤਾ। ਮਾਂ ਜਗਦੰਬੇ ਕਹਿਣ ਲੱਗੇ, ਲੰਗਰ ਵੀਰ, ਧਿਆਨੂ ਦਾ ਸਰ ਚੁੱਕ ਕੇ ਧੜ ਦੇ ਨਾਲ ਜੋੜ ਦਿਓ। ਜਿਸ ਵੇਲੇ ਧਿਆਨੂ ਦਾ ਸਰ ਧੜ ਦੇ ਨਾਲ ਜੋੜ ਦਿੱਤਾ, ਮਾਂ ਜਗਦੰਬੇ ਕਹਿਣ ਲੱਗੇ, ਧਿਆਨੂ, ਮੰਗ, ਤੂੰ ਕੀ ਮੰਗਣਾ ਚਾਹੁੰਦਾ? ਮੈਂ ਤੈਨੂੰ ਵਰਦਾਨ ਦੇਣਾ ਚਾਹੁੰਦੀ ਹਾਂ। ਧਿਆਨੂ ਕਹਿਣ ਲੱਗਿਆ, ਮਾਂ ਜੀ, ਆਪਣੇ ਭਗਤਾਂ ਦੀ ਏਡੀ ਵੱਡੀ ਪ੍ਰੀਖਿਆ ਨਾ ਲਿਆ ਕਰੋ। ਆਉਣ ਵਾਲੇ ਦਿਨਾਂ ਦੇ ਅੰਦਰ, ਆਉਣ ਵਾਲੇ ਯੁੱਗ ਦੇ ਅੰਦਰ ਕੋਈ ਵੀ ਭਗਤ ਅਜਿਹਾ ਨਹੀਂ ਹੋਣਾ ਜਿਹੜਾ ਆਪਣਾ ਸਰ ਕੱਟ ਕੇ ਤੁਸਾਂ ਦੇ ਚਰਨਾਂ ਦੇ ਵਿੱਚ ਭੇਟ ਕਰ ਦੇਵੇ। ਭਗਤਾਂ ਦੀ ਏਡੀ ਵੱਡੀ ਪ੍ਰੀਖਿਆ ਨਾ ਲਿਆ ਕਰੋ। ਉਸ ਵੇਲੇ ਮਾਂ ਜਗਦੰਬੇ ਕਹਿਣ ਲੱਗੇ, ਧਿਆਨੂ, ਅੱਜ ਮੈਂ ਇੱਕ ਅਜਿਹਾ ਫਲ ਤਿਆਰ ਕਰਾਂਗੀ।